ਮੈਂ ਆਪਣੇ ਵਰਕਰ ਨੂੰ, ਭੁਲੱਥ ਤੁਹਾਨੂੰ ਗਵਾਹੀ ਦੇਗਾ ਕਿ ਮੈਂ ਆਪਣੇ ਆਪਣੇ ਛੋਟੇ ਤੋਂ ਛੋਟੇ, ਮੈਨੂੰ ਯਾਦ ਹੈ ਇੱਕ ਵਾਰੀ ਮੇਰੇ ਇੱਕ ਬਿਜਲੀ ਨਗਰ ਪਿੰਡ ਹੈ, ਉੱਥੇ ਇੱਕ ਬਾਜੀਗਰਾਂ ਦਾ ਝਗੜਾ ਹੋ ਗਿਆ। ਹੁਣ ਆਮ ਤੌਰ ਤੇ ਅਸੀਂ ਕਹਿੰਦੇ ਕੋਈ ਨਹੀਂ, ਬਾਜੀਗਰ ਆ, ਗਰੀਬ ਆਦਮੀ ਆ, ਆਪਾਂ ਜਾਂਦੇ ਵੀ ਨਹੀਂ ਛੇਤੀ ਦੇ ਕੇ ਘਰਾਂ 'ਚ। ਉਹਨਾਂ ਦੇ ਘਰਾਂ ਵਿੱਚ ਆਣ ਕੇ ਕੋਈ ਸ਼ਾਦੀ 'ਚ ਕਿਸੇ ਨੇ ਕੋਈ ਖਲਲ ਪਾਇਆ, ਦੇਗਾਂ ਉਲਟਾਤੀਆਂ, ਭੰਨ ਤੋੜ ਕਰਤੀ ਸੱਟਾਂ। ਸਰਕਾਰ ਸੀਗੀ ਉਸ ਵੇਲੇ ਅਕਾਲੀ ਦਲ ਦੀ, ਮੈਂ ਆਪੋਜੀਸ਼ਨ ਸੀਗਾ, ਮੈਂ ਐਮਐਲਏ ਸੀਗਾ, ਪਰ ਮੈਂ ਪ੍ਰਣ ਕੀਤਾ, ਮੈਂ ਕਿਹਾ ਅਗਰ ਇਹਨਾਂ ਦੀ ਮੈਂ ਲੜਾਈ ਨਹੀਂ ਲੜੂੰਗਾ, ਇਹਨਾਂ ਦੀ ਲੜਾਈ ਕੌਣ ਲੜੂਗਾ? ਮੈਂ ਲੜਦੇ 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 ਉਸ ਵੇਲੇ ਐਸਸੀ, ਕਿਉਂਕਿ ਪੁਲਿਸ ਨੇ ਸੁਣਿਆ ਨਹੀਂ, ਡੀਸੀ ਨੇ ਸੁਣਿਆ ਨਹੀਂ, ਡੀਜੀਪੀ ਨੇ ਸੁਣਿਆ ਨਹੀਂ, ਮੈਂ ਚੱਲਦਾ ਚੱਲਦਾ ਐਸਸੀ ਕਮਿਸ਼ਨ, ਸਰਦਾਰ ਬੂਟਾ ਸਿੰਘ ਸੀਗੇ ਚੇਅਰਮੈਨ ਉਸ ਵੇਲੇ ਨੈਸ਼ਨਲ ਐਸਸੀ ਕਮਿਸ਼ਨ ਦੇ, ਮੈਂ ਉਹਨਾਂ ਨੂੰ ਜਦੋਂ ਸਾਰੀ ਗੱਲ ਸਮਝਾਈ, ਉਹਨਾਂ ਨੇ ਚੰਡੀਗੜ੍ਹ ਬੁਲਾਇਆ। ਉਸ ਚੰਡੀਗੜ੍ਹ ਦੇ ਵਿੱਚ ਮੀਟਿੰਗ 'ਚ ਇੱਕ ਪਾਸੇ ਬਾਜੀਗਰ ਬੈਠੇ ਸੀ, ਗਰੀਬ ਆਦਮੀ ਬਿਲਕੁਲ, ਸ਼ਾਇਦ ਕੱਪੜੇ ਵੀ ਫਟੇ ਹੋਏ ਸੀ ਉਹਨਾਂ ਦੇ, ਤੇ ਦੂਜੇ ਪਾਸੇ ਕੌਣ ਬੈਠਾ ਸੀ ਉਹਨਾਂ ਨੂੰ ਇਨਸਾਫ ਦੇਣ ਵਾਸਤੇ? ਬੂਟਾ ਸਿੰਘ ਦੇ ਸੱਜੇ ਪਾਸੇ ਪੰਜਾਬ ਦਾ ਚੀਫ ਸੈਕਟਰੀ, ਪੰਜਾਬ ਦਾ ਡੀਜੀਪੀ, ਪੰਜਾਬ ਦਾ ਉੱਚ ਅਹੁਦਿਆਂ ਤੇ ਵਿਰਾਜਮਾਨ ਸਾਰੇ ਅਫਸਰ ਬਿਠਾਏ ਸੀਗੇ, ਤੇ ਉਹਨਾਂ ਨੂੰ ਮੈਂ ਬਾਜੀਗਰਾਂ ਨੂੰ ਇਨਸਾਫ ਲੈ ਕੇ ਦਿੱਤਾ। ਉਹ ਬਾਜੀਗਰ ਸਭ ਤੋਂ ਵੱਡੇ ਮੇਰੇ ਮੁਦਈ ਨੇ ਅੱਜ। ਛੋਟਾ ਜਿਹਾ ਉਦਾਹਰਨ ਹੈ। ਸੋ ਮੈਂ ਆਪਣਾ ਕੰਮ ਕਰਨ ਦਾ ਤਰੀਕਾ ਰੱਖਿਆ ਵਾ ਸਾਦਾ, ਸਾਫ ਸੁਥਰਾ ਔਰ ਜਿਹੜਾ ਸੱਚੇ ਰਾਹ ਦੇ ਉੱਤੇ, ਕਿਉਂਕਿ ਸੱਚ ਜਿਹੜਾ ਅੱਜ ਬੋਲਿਆ, ਸੱਤ ਸਾਲ ਬਾਅਦ ਤੁਸੀਂ ਮੈਨੂੰ ਪੁੱਛੋਗੇ ਉਹੀ ਜਵਾਬ ਰਹੇਗਾ। ਔਰ ਉਹਦੇ ਇਹ ਇਹ ਜਿਹੜਾ ਰਾਹ ਨਾ ਅੱਜ ਦਾ ਜਿਹੜਾ ਇਹ ਯੁੱਗ ਆ, ਕਿਉਂਕਿ ਦੋ ਤਰ੍ਹਾਂ ਦੀ ਪੋਲਿਟਿਕਸ ਹੋ ਗਈ ਨਾ, ਇੱਕ ਤਾਂ ਸੇਵਾ ਭਾਵਨਾ ਵਾਲੀ ਹੋ ਗਈ, ਇੱਕ ਆ ਦੁਕਾਨਦਾਰੀ ਵਾਲੀ ਹੋ ਗਈ। ਦੁਕਾਨਦਾਰੀ ਵਾਲਾ ਰਾਹ ਬਹੁਤ ਸੌਖਾ ਵਾ, ਮੈਂ ਵੀ ਕਰ ਸਕਦਾ ਵਾਂ, ਚਟਾ ਚਟ ਖੁਸ਼ਾਮਦ ਕਰੋ ਲੀਡਰਾਂ ਨੂੰ, ਜੋ ਵੀ ਕਰਨਾ ਫਟਾਫਟ ਪੈਸੇ ਕਮਾਓ, ਸੇਵਾ ਕਰੋ, ਪੌੜੀਆਂ ਚੜ੍ਹਦੇ। ਮੇਰੇ ਤੋਂ ਬਹੁਤ ਆਏ ਬਾਅਦ ਚ, ਬਹੁਤ ਸਾਰੇ ਬਾਅਦ ਵਿੱਚ ਗਾਂਹ ਤੋਂ ਗਾਂਹ ਤਾਂ ਚੜ੍ਹ ਗਏ ਆ, ਲੇਕਿਨ ਮੈਂ ਉਹ ਲੰਬਾ ਰਾਹ ਪ੍ਰੈਫਰ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਅੱਜ ਵੀ ਮੈਂ ਉਸ ਲੰਬੇ ਰਾਹ ਤੇ ਖੜਾ ਵਾਂ। ਉਹ ਜਿਹੜਾ ਰਾਹ ਹੈਗਾ ਸੇਵਾ ਭਾਵਨਾ ਵਾਲਾ ਤੇ ਚੰਗਾ ਸਾਫ਼ ਸੁਥਰਾ, ਉਸ ਰਾਹ ਤੇ ਕੀ ਹੁੰਦਾ ਵਾ, ਔਕੜਾਂ ਬਹੁਤ ਨੇ, ਚੁਣੌਤੀਆਂ ਬਹੁਤ ਆਉਣੀਆਂ ਨੇ, ਪਰਚੇ ਬੜੇ ਹੋਣੇ ਮੇਰੇ ਤੇ। ਆ ਹੁਣ ਦੀ ਤਕਰੀਬਨ ਡੇਟ ਤੱਕ ਸਤਾਰਾਂ ਕ੍ਰਿਮੀਨਲ ਕੇਸਿਸ ਕੀਤੇ। ਤੁਹਾਨੂੰ ਲੱਗਦਾ ਮੈਂ ਕ੍ਰਿਮੀਨਲ ਆ? ਤੁਹਾਨੂੰ ਲੱਗਦਾ ਮੇਰੇ ਚਿਹਰੇ ਤੋਂ ਕੋਈ ਮੈਂ ਡਰੱਗ ਮਾਫੀਆ ਜਾਂ ਡਰੱਗ ਕਿੰਗਪਿਨ ਹੋਊਂਗਾ? ਲੇਕਿਨ ਮੇਰੇ ਤੇ ਸਾਰੀਆਂ ਸਰਕਾਰਾਂ ਨੇ ਮੈਨੂੰ ਦਬਾਉਣ ਦੇ ਵਾਸਤੇ, ਮੈਨੂੰ ਝੁਕਾਉਣ ਦੇ ਵਾਸਤੇ, ਮੈਨੂੰ ਧਮਕਾਉਣ ਦੇ ਨਜ਼ਰੀਏ ਦੇ ਨਾਲ ਮੇਰੇ ਤੇ ਬਹੁਤ ਤਸ਼ੱਦਦ ਹੋਇਆ। ਆ ਪੰਜ ਪਿਆ ਪੰਜ ਕ੍ਰਿਮੀਨਲ ਪਰਚੇ ਤਾਂ ਇਨਕਲੂਡਿੰਗ ਐਨਡੀਪੀਐਸ ਦਾ ਜਿਹੜੇ ਨਾਭੇ ਜੇਲ੍ਹ ਮੈਂ ਜ਼ਿਕਰ ਕਰ ਰਿਹਾ ਸੀ, ਜੇਲ੍ਹ ਕੱਟੀ, ਆ ਭਗਵੰਤ ਮਾਨ ਦੀ ਸਰਕਾਰ ਦੀ ਦੇਣ ਆ। ਪੰਜ ਛੋਟੇ ਨਹੀਂ ਹੁੰਦੇ, ਬਾਰਾਂ ਮਗਰਲੇ ਸਾਰੇ ਕੁਆਸ਼ ਹੋ ਚੁੱਕੇ ਆ, ਰਹਿਣੇ ਇਹ ਵੀ ਕੋਈ ਨਹੀਂ ਗੇ। ਪਰ ਮੈਂ ਹੋਰ ਜਦੋਂ ਰਾਹ ਚੁਣਿਆ, ਉਹ ਸਫ਼ਰ ਬਹੁਤ ਲੰਬਾ ਵਾ, ਪਰ ਹੈ ਬਹੁਤ ਸਤਿਕਾਰਯੋਗ ਆ। ਅੱਜ ਸਾਰੀ ਦੁਨੀਆ ਦੇ ਵਿੱਚ ਮੈਨੂੰ ਲੋਕ ਪਿਆਰ ਕਰਦੇ ਨੇ, ਸਤਿਕਾਰ ਦਿੰਦੇ ਨੇ। ਔਰ ਮੇਰੀ ਚੋਣ ਜਿਹੜੀ ਹੈ ਨਾ, ਇਹ ਹੰਕਾਰ ਨਾ ਸਮਝੋ, ਮੇਰੀ ਚੋਣ ਹਮੇਸ਼ਾ ਲੋਕ ਲੜਦੇ ਨੇ। ਭੁਲੱਥ ਵਿੱਚ ਮੈਂ ਜਿੰਨੀ ਵਾਰ ਮੀਡੀਆ ਦੇ ਰਾਹੀਂ ਤੇ ਤੁਹਾਨੂੰ ਵੀ ਕਹਿਣਾ ਚਾਹੁੰਦਾ ਇੱਕ ਗੱਲ, ਜਿਹੜੇ ਨੌਜਵਾਨ ਬੱਚੇ, ਜਿੱਦਾਂ ਸਾਡਾ ਯੂਥ ਦਾ ਪ੍ਰੈਜ਼ੀਡੈਂਟ ਬੈਠਾ ਇੱਥੇ ਜਾਂ ਹੋਰ ਬੱਚੇ ਬੈਠੇ ਨੇ, ਜਿਹੜੇ ਵੀ ਨੌਜਵਾਨ ਬੱਚੇ ਆ ਜਿਹੜਾ ਮੈਨੂੰ ਇੱਥੇ ਨੋਮੀਨੇਟ ਕੀਤਾ ਨਾ ਪਾਰਟੀ ਹਾਈ ਕਮਾਂਡ ਨੇ, ਇਹ ਉਹਨਾਂ ਵਾਸਤੇ ਇੱਕ ਸੁਨੇਹਾ ਵਾ। ਟਿਕਟ ਮੰਗਣ ਦਾ ਅਧਿਕਾਰ ਸਭ ਨੂੰ ਆ। ਗੋਲਡੀ ਜੀ ਨੇ ਮੰਗੀ, ਕਾਲਾ ਢਿੱਲੋਂ ਨੇ ਮੰਗੀ, ਇਹਨੇ ਤਾਂ ਸ਼ਾਇਦ ਮੇਰਾ ਖਿਆਲ ਹੈ ਵੀ ਪ੍ਰੋਪੇਗੈਂਡਾ ਹੋਇਆ, ਇਹਨਾਂ ਨੇ ਤਾਂ ਮੇਰਾ ਨਾਮ ਉੱਥੇ ਲਿਆ ਸੀਗਾ ਜਾ ਕੇ ਪਾਰਟੀ ਹਾਈ ਕਮਾਂਡ ਦੇ ਮੂਹਰੇ, ਜਿਹੜੀ ਅਸਲ ਗੱਲ ਹੈਗੀ ਆ। ਟਿਕਟ ਮੰਗਣਾ ਸਭ ਦਾ ਅਧਿਕਾਰ ਹੈ, ਲੇਕਿਨ ਪਾਰਟੀ ਨੇ ਨੋਮੀਨੇਟ ਕੀਤਾ। ਮੈਂ ਢਾਈ ਸੌ ਤਿੰਨ ਸੌ ਕਿਲੋਮੀਟਰ ਤੋਂ ਬਾਹਰ ਚੱਕ ਕੇ ਮੈਨੂੰ ਇੱਥੇ ਲੈ ਕੇ ਕਿਉਂ ਲੈ ਕੇ ਆਏ ਨੇ? ਔਰ ਹੋਰ ਸੁਣੋ, ਇਹ ਫਿਰ ਹੰਕਾਰ ਨਾ ਸਮਝਣਾ, ਮੈਂ ਟਿਕਟ ਅਪਲਾਈ ਨਹੀਂ ਕੀਤੀ, ਮੈਂ ਕਿਤੇ ਅਰਜ਼ੀ ਨਹੀਂ ਦਿੱਤੀ, ਕੋਈ ਸਿਕਿਉਰਿਟੀ ਡਿਪੋਜ਼ਿਟ ਨਹੀਂ ਕੀਤਾ, ਕਿਤੇ ਦਿੱਲੀ ਨਹੀਂ ਗਿਆ ਇੱਕ ਦਿਨ ਵੀ। ਉੱਦਾਂ ਦਿੱਲੀ ਜਾਣਾ ਮੈਂ, ਪਰ ਮੈਂ ਕਿਹਾ ਇਹਨਾਂ ਚੋਣਾਂ ਦੇ ਦਿਨਾਂ ਵਿੱਚ ਦਿੱਲੀ ਨਹੀਂ ਜਾਣਾ। ਔਰ ਪਾਰਟੀ ਨੂੰ ਕਿਹਾ ਕਿ ਤੁਸੀਂ ਜਿਹਦਾ ਦਿਲ ਕਰਦਾ ਲੜਾਓ, ਜੇ ਤੁਹਾਨੂੰ ਲੱਗੂਗਾ ਕਿ ਕੋਈ ਨਹੀਂ ਲੜ ਰਿਹਾ ਹੈਗਾ ਤੇ ਮੈਂ ਉਸ ਚੁਣੌਤੀ ਨੂੰ, ਮੈਂ ਡਰਦਾ ਨਹੀਂ ਹੈਗਾ ਕਿਸੇ ਤੋਂ, ਕਿਸੇ ਭਗਵੰਤ ਭਗਵੰਤ ਤੋਂ ਨਹੀਂ ਡਰਦਾ, ਕਿਸੇ ਕੇਜਰੀਵਾਲ ਤੋਂ ਨਹੀਂ ਡਰਦਾ, ਕਿਸੇ ਪੁਲਿਸ ਤੋਂ ਨਹੀਂ ਡਰਦਾ, ਫਿਰ ਮੈਂ ਤੁਹਾਡੀ ਚੁਣੌਤੀ ਐਕਸੈਪਟ ਕਰਕੇ ਤੇ ਸੰਗਰੂਰ ਤੋਂ ਲੜੂੰਗਾ ਅਵਸ਼ਯ। ਦੇਖੋ, ਜਿੱਤ ਹਾਰ ਕੀ ਆ, ਉਹ ਉਸ ਪਰਮਾਤਮਾ ਦੇ ਹੱਥ 'ਚ ਆ। ਉਹਦੇ ਲਈ ਮੈਂ ਮੈਂ ਕੇਵਲ ਜਿੱਤਣ ਵਾਸਤੇ ਨਹੀਂ ਆਇਆ, ਮੈਂ ਇੱਥੇ ਉਹਦੇ ਸਾਹਮਣੇ ਖੜ ਕੇ ਦੋ ਸਰਕਾਰਾਂ ਦੇ, ਜਿਨ੍ਹਾਂ ਨੇ ਮੈਨੂੰ ਵੀ ਵਿਕਟਮਾਈਜ਼ ਕੀਤਾ ਔਰ ਬਹੁਤ ਸਾਰੇ ਲੋਕਾਂ ਨੂੰ ਵਿਕਟਮਾਈਜ਼ ਕੀਤਾ, ਕੇਂਦਰ ਦੀ ਸਰਕਾਰ ਈਡੀ ਸੀਬੀਆਈ ਦਾ ਦੁਰਉਪਯੋਗ, ਇੱਥੋਂ ਦੀ ਸਰਕਾਰ ਪੰਜਾਬ ਪੁਲਿਸ ਦਾ ਦੁਰਉਪਯੋਗ ਕਰਕੇ ਮਲਟੀਪਲ ਕੇਸਸ। ਜਿੱਦਣ ਮੇਰੀ ਜ਼ਮਾਨਤ ਹੋਈ ਆ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ, ਜ਼ਮਾਨਤ ਜੱਜ ਸਾਹਿਬ ਗਿਆਰਾਂ ਵਜੇ ਦੇ ਰਹੇ ਨੇ, ਅੱਠ ਵਜੇ ਸਵੇਰੇ ਤਿੰਨ ਡੀਐਸਪੀ ਪੁਲਿਸ ਦੇ ਖੜੇ ਹੋ ਕੇ ਤੇ ਜੇਲ੍ਹ ਦੇ ਸੁਪਰਡੈਂਟ ਦੇ ਦਫ਼ਤਰ ਦੇ ਅੰਦਰ ਬੈਠੇ ਸੀ। ਉਹਨੂੰ ਦੁਬਾਰਾ ਗ੍ਰਿਫਤਾਰ ਕਰਨ ਵਾਸਤੇ ਇੱਕ ਝੂਠਾ ਮੁਕੱਦਮਾ ਜਿਹੜਾ ਤਿੰਨ ਵਜੇ ਉਸ ਦਿਨ ਸੁਭਾਨਪੁਰ ਪੁਲਿਸ ਸਟੇਸ਼ਨ 'ਚ ਦਰਜ ਕੀਤਾ। ਮੈਂ ਅੱਜ ਇਹੀ ਸੁਨੇਹਾ ਦੇਣ ਆਇਆ ਕਿ ਖਹਿਰਾ ਪਰਚਿਆਂ ਤੋਂ, ਆ ਜਿਹੜੇ ਤੁਸੀਂ ਝੂਠੇ ਮੁਕੱਦਮੇ ਕੀਤੇ ਪੁਲਿਸ ਤੋਂ, ਮੈਂ ਇਹਦੇ ਤੋਂ ਡਰਨ ਵਾਲਾ ਨਹੀਂ। ਮੇਰੇ ਖੜਨ ਦਾ ਮਤਲਬ ਪਤਾ ਕੀ ਆ? ਜੇ ਆਪਾਂ ਇੱਥੋਂ ਆ ਜਿਹੜਾ ਕਹਿੰਦੇ ਅਖੌਤੀ ਜਿਹੜਾ ਬੋਕਰ ਦਾ ਕੋਈ ਕਿਲਾ ਬਣਾਇਆ ਇਹਨਾਂ ਨੇ, ਹੈ ਨਹੀਂਗਾ, ਉਹ ਰੇਤ ਦਾ ਕਿਲਾ ਵਾ। ਜਦੋਂ ਆਪਾਂ ਉਹ ਰੇਤ ਦਾ ਕਿਲਾ ਢਾਤਾ, ਮੁੜ ਕੇ ਕਿਸੇ ਪੰਜਾਬ ਦੇ ਬੰਦੇ ਤੇ ਝੂਠਾ ਪਰਚਾ ਨਹੀਂ ਦਰਜ ਕਰਨਗੇ। ਇਹ ਸਾਡੀ ਜਿੱਤ ਦਾ ਜਿਹੜਾ ਨਤੀਜਾ ਹੋਵੇਗਾ। ਬੱਚਿਆਂ ਨੂੰ ਸੁਨੇਹਾ ਮੈਂ ਕਹਿ ਰਿਹਾ ਸੀਗਾ ਕਿ ਦੇਖੋ, ਜੇ ਤਾਂ ਤੁਸੀਂ ਪੈਸੇ ਤੇ ਖੁਸ਼ਾਮਦ ਨਾਲ ਪੋਲਿਟਿਕਸ ਕਰਨੀ ਤੇ ਰਾਹ ਹੈਗਾ ਸ਼ਾਰਟ, ਜਾ ਸਕਦੇ ਹੋ, ਲੇਕਿਨ ਜੇ ਬਾਇੱਜ਼ਤ ਤਰੀਕੇ ਨਾਲ ਗੈਰਤ ਤੇ ਅਖਲਾਕ ਤੇ ਸੈਲਫ ਰਿਸਪੈਕਟ ਤੇ ਆ ਪੱਗ ਦੀ ਰਿਸਪੈਕਟ ਕਰਕੇ ਆਪਣੀ ਪੋਲਿਟਿਕਸ ਵਿੱਚ ਚੱਲਣਾ, ਤੇ ਤੁਹਾਨੂੰ ਘਰ ਬੈਠਿਆਂ ਨੂੰ ਪਾਰਟੀਆਂ ਟਿਕਟਾਂ ਦਿੰਦੀਆਂ ਨੇ, ਘਰ ਬੈਠਿਆਂ ਨੂੰ ਪਾਰਟੀਆਂ ਟਿਕਟਾਂ ਦਿੰਦੀਆਂ। ਮੈਨੂੰ ਦਿੱਤੀ ਨੇ ਪਾਰਟੀ ਔਰ ਸੱਤਵੀਂ ਵਾਰ ਮਿਲੀ ਆ, ਸੱਤਵੀਂ ਵਾਰ ਮੈਨੂੰ ਘਰ ਬੈਠੇ ਟਿਕਟ ਦਿੱਤੀ ਆ। ਇਸ ਕੇਵਲ ਤੇ ਕੇਵਲ ਕੰਮ ਦੀ ਬਦੌਲਤ, ਕਿਸੇ ਦੇ ਬਦੌਲਤ ਨਹੀਂ, ਸਿਰਫ ਕੰਮ ਦੀ ਬਦੌਲਤ। ਇਹ ਤਾਂ ਹੋ ਗਿਆ ਮੇਰੀ ਮਾੜੀ ਜਿਹੀ ਇੰਟਰੋਡਕਸ਼ਨ। ਦੂਸਰਾ ਹੈਗਾ ਕਿ ਮੇਰੇ ਖਿਆਲ ਜਿੰਨੇ ਕੰਮ ਵਿਜੇਂਦਰ ਜੀ ਨੇ ਆਪਣੇ ਭਾਸ਼ਣ ਵਿੱਚ ਚਾਰ ਪੰਜ ਮਿੰਟ ਵਿੱਚ ਗਿਣਾਤੇ ਨੇ, ਜਿਹੜੇ ਸੰਗਰੂਰ ਦੇ ਇਹਨਾਂ ਨੇ ਪ੍ਰਾਪਤੀਆਂ ਕੀਤੀਆਂ, ਚਾਹੇ ਉਹ ਪੀਜੀਆਈ ਦਾ ਸੈਟੇਲਾਈਟ ਹਸਪੀਟਲ ਆ, ਚਾਹੇ ਟਾਟਾ ਮੈਮੋਰੀਅਲ ਹਸਪੀਟਲ ਆ, ਚਾਹੇ ਸਪੋਰਟਸ ਸਟੇਡੀਅਮ ਹੈਗਾ, ਤੇ ਚਾਹੇ ਸੜਕਾਂ ਦਾ ਨੈਟਵਰਕ ਹੈਗਾ, ਤੇ ਚਾਹੇ ਸ਼ਹਿਰਾਂ 'ਚ ਸੀਸੀਟੀਵੀ ਹੈਗਾ, ਤੇ ਚਾਹੇ ਹੋਰ ਜਿਹੜੇ ਇਹਨਾਂ ਨੇ ਕੰਮ ਗਿਣਾਏ ਨੇ। ਮੇਰਾ ਖਿਆਲ ਹੈ ਭਗਵੰਤ ਮਾਨ ਇਸੇ ਜ਼ਿਲ੍ਹੇ ਦਾ ਮੁੱਖ ਮੰਤਰੀ ਬਣਿਆ, ਦੋ ਸਾਲ ਹੋ ਗਏ ਨੇ, ਧੂਰੀ ਤੋਂ ਬੈਠਾ, ਗੋਲਡੀ ਜੀ ਚਲੇ ਗਏ ਨੇ ਸ਼ਾਇਦ, ਆ ਬੈਠੇ ਨੇ ਮੇਰੇ ਪਿੱਛੇ ਬੈਠੇ ਨੇ, ਹਲਕਾ ਧੂਰੀ ਆ। ਤੁਸੀਂ ਮੈਨੂੰ ਦੱਸ ਦਿਓ ਕਿ ਭਗਵੰਤ ਮਾਨ ਵਿਜੇਂਦਰ ਸਿੰਗਲੇ ਦੇ ਮੁਕਾਬਲੇ ਦੇ ਉੱਤੇ ਪੰਜ ਪੈਸੇ ਵੀ ਕੰਮ ਗਿਣਾ ਸਕਦਾ? ਜ਼ਰਾ ਬੋਲ ਕੇ ਦੱਸੋ ਇੱਕ ਵਾਰੀ ਕੋਈ।
ਆਹ ਕਰੀ ਕੈਮਰਾ ਘੁਮਾਇਓ, ਗਿਣਾ ਸਕਦਾ ਪੰਜ ਪੈਸੇ ਵੀ ਕੰਮ? ਮੈਂ ਧੂਰੀ ਗਿਆ, ਮੈਨੂੰ ਵੀਡੀਓਜ਼ ਭੇਜਦੇ ਨੇ ਲੋਕੀ, ਤੁਹਾਨੂੰ ਪਤਾ ਉਹ ਗੋਲਡੀ ਜੀ ਕਿਹੜੇ ਪਿੰਡ ਦੀ ਭੇਜੀ। ਉੱਥੇ ਡਿਸਪੈਂਸਰੀ ਦਾ ਜਿਹੜਾ ਸੀਗਾ ਉਹ ਲੈਂਟਰ ਡਿੱਗ ਗਿਆ, ਅੰਦਰਲੀ ਛੱਤ ਡਿੱਗ ਗਈ। ਡਾਕਟਰ ਨੇ ਮੈਨੂੰ Video ਭੇਜੀ, ਵਿਚਾਰੇ ਦੀ ਬਦਲੀ ਨਾ ਕਿਤੇ ਕਰ ਦੇਣ। ਕਹਿੰਦਾ ਜੀ ਪਿਛਲੇ ਗਿਆਰਾਂ ਸਾਲਾਂ ਤੋਂ ਸਾਨੂੰ ਨਾਲੇ ਤਾਂ ਕੰਟਰੈਕਟ ਤੇ ਰੱਖਿਆ ਹੋਇਆ, ਸਿਰਫ ਠੇਕੇ ਤੇ, ਜਿੱਦਾਂ ਕੋਈ ਠੇਕੇ ਦੇ ਮੁਲਾਜ਼ਮ ਹੁੰਦੇ। ਡਾਕਟਰ ਹੈ ਐਮਬੀਬੀਐਸ, ਤੇ ਉਹ ਆਪਣੀ ਜਿਹੜੀ ਡਿਸਪੈਂਸਰੀ 'ਚ ਬੈਠਾ ਸੀ, ਉਹ ਅੰਦਰੋਂ ਉਹਦੀ ਜਿਹੜੀ ਸੀਲਿੰਗ ਸੀਗੀ ਉਹ ਸਾਰੀ ਦੀ ਸਾਰੀ ਧੜਮ ਕਰਕੇ ਥੱਲੇ ਡਿੱਗੀ। ਉਹ ਬਚ ਗਿਆ, ਬਾਲੋਬਾਲ ਬਚ ਗਿਆ। ਉਹ ਉਰੇ ਬੈਠਾ ਸੀ, ਪਰਲੇ ਪਾਸੇ ਡਿੱਗੀ। ਸਕੂਲ ਟੁੱਟੇ ਪਏ ਨੇ, ਸੜਕਾਂ ਟੁੱਟੀਆਂ ਪਈਆਂ ਨੇ। ਮਤਲਬ ਕਹਿਣ ਦਾ ਕਿ ਜਿਹੜੇ ਗੱਲਾਂ ਇਹ ਕਰਕੇ ਆਏ ਸੀ ਦੋ ਸਾਲ ਪਹਿਲਾਂ, ਅੱਜ ਕਿੱਥੇ ਖੜੇ ਨੇ। ਇਸ ਤੋਂ ਪਹਿਲਾਂ ਕਿ ਮੈਂ ਪੰਜਾਬ ਦੀ ਗੱਲ ਕਰਾਂ, ਇੱਕ ਬੀਜੇਪੀ ਬਾਰੇ ਗੱਲ ਕਹਿਣਾ ਚਾਹੁੰਦਾ। ਅੱਜ ਬੀਜੇਪੀ ਇੱਕ ਬਹੁਤ ਖਤਰਨਾਕ ਏਜੰਡੇ ਤੇ ਆ, ਡਿਫੈਂਸਿਵ ਏਜੰਡਾ ਅੰਗਰੇਜ਼ੀ ਚ ਕਹਿੰਦੇ ਨੇ, ਪਾੜੂ ਪਾੜ ਪਾਊ ਏਜੰਡੇ ਦੇ ਉੱਤੇ ਚੱਲੇ ਹੋਏ ਨੇ। ਜ਼ਾਤ, ਬਰਾਦਰੀ, ਧਰਮ ਦੀ ਰਾਜਨੀਤੀ ਕਰਕੇ ਵੋਟਾਂ ਤਾਂ ਲੈ ਸਕਦੇ ਨੇ, ਸਰਕਾਰਾਂ ਵੀ ਬਣਾ ਸਕਦੇ ਨੇ, ਪਰੰਤੂ ਦੇਸ਼ ਦਾ ਭਵਿੱਖ ਉਹ ਆਪ ਹੀ ਖਰਾਬ ਕਰ ਰਹੇ ਨੇ। ਇਸ ਤਰ੍ਹਾਂ ਦੇਸ਼, ਕਿਉਂਕਿ ਭਾਰਤ ਕੌਣ ਕੀ ਦੇਸ਼ ਹੈ, ਇਹ ਇੱਕ ਸਾਰਾ ਇੱਕ ਗੁਲਦਸਤਾ ਹੈ। ਤੁਸੀਂ ਚੱਲ ਜਾਓ ਲਗਭਗ ਸੌ, ਡੇਢ ਸੌ, ਦੋ ਸੌ ਮੀਲ ਤੇ ਜਾ ਕੇ ਜ਼ੁਬਾਨ ਬਦਲ ਜਾਂਦੀ ਆ, ਪਹਿਰਾਵਾ ਬਦਲ ਜਾਂਦਾ, ਭਾਸ਼ਾ ਬਦਲ ਜਾਂਦੀ ਆ, ਸੱਭਿਆਚਾਰ ਬਦਲ ਜਾਂਦਾ ਵਾ, ਪਰ ਆਪਾਂ ਸਾਰੇ ਸੁੰਦਰ ਗੁਲਦਸਤੇ ਦੀ ਤਰ੍ਹਾਂ ਬੈਠੇ ਆ। ਲੇਕਿਨ ਉਹ ਇੱਕ ਡਿਫੈਂਸਿਵ, ਇੱਕ ਪਾੜੂ ਏਜੰਡੇ ਦੇ ਉੱਤੇ ਜਿਹੜੇ ਚੱਲੇ ਹੋਏ ਨੇ। ਅਗਰ ਦੋ ਹਜ਼ਾਰ ਚੌਵੀ ਦੇ ਵਿੱਚ ਬੀਜੇਪੀ ਰਿਪੀਟ ਹੋ ਗਈ, ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਡਾਕਟਰ ਗਾਂਧੀ ਜਿਹੜੇ ਐਮਪੀ ਦੇ ਕੈਂਡੀਡੇਟ ਬਣੇ ਨੇ ਪਟਿਆਲੇ, ਉਹ ਐਵੇਂ ਨਹੀਂ ਕਹਿੰਦੇ, ਰਾਹੁਲ ਗਾਂਧੀ ਜੀ ਐਵੇਂ ਨਹੀਂ ਕਹਿੰਦੇ, ਸਾਡੇ ਜਿਹੜੇ ਲੀਡਰਸ ਨੇ ਖੜਗੇ ਜੀ ਖੜਗੇ ਜੀ ਐਵੇਂ ਨਹੀਂ ਕਹਿੰਦੇ। ਇਸ ਦੇਸ਼ ਵਿੱਚ ਸੰਵਿਧਾਨ ਜਿਹੜਾ ਉਹਨੂੰ ਤਰੋੜਿਆ ਜਾਵੇਗਾ, ਉਸ ਨੂੰ ਮਰੋੜਿਆ ਜਾਵੇਗਾ, ਕਨਸਟੀਟਿਊਸ਼ਨਲ ਅਮੈਂਡਮੈਂਟ ਕਰਕੇ ਇੰਡੀਆ ਨੂੰ, ਭਾਰਤ ਨੂੰ ਇੱਕ ਥਿਓਕ੍ਰੈਟਿਕ ਸਟੇਟ, ਜਿਵੇਂ ਪਾਕਿਸਤਾਨ ਹੈ, ਜਿਵੇਂ ਇੰਡੋਨੇਸ਼ੀਆ ਹੈ, ਸਿਰਫ ਇੱਕ ਵਰਗ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਦੂਜਿਆਂ ਨੂੰ ਸਾਰਿਆਂ ਨੂੰ ਵਾਂਝੇ ਕੀਤਾ ਜਾਵੇਗਾ। ਇਸ ਕਰਕੇ ਬਚਣ ਦੀ ਲੋੜ ਹੈ। ਔਰ ਜਿੱਦਾਂ ਰਸ਼ੀਆ ਦੇ ਵਿੱਚ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਪਿਊਟਨ ਹੈ, ਉਸ ਨੇ ਕਨਸਟੀਟਿਊਸ਼ਨ ਨੂੰ ਅਮੈਂਡ ਕਰਕੇ ਆਪਣੇ ਆਪ ਨੂੰ ਲਾਈਫ ਟਾਈਮ ਪ੍ਰੈਜ਼ੀਡੈਂਟ ਨਾਮਜ਼ਦ ਕਰ ਦਿੱਤਾ, ਜਦ ਤੱਕ ਮਰਨਾ ਨਹੀਂ ਉਹਨੇ ਹਟਣਾ ਹੀ ਨਹੀਂਗਾ। ਉਸ ਏਜੰਡੇ ਦੇ ਉੱਤੇ ਸਾਡੇ ਇਹ ਪ੍ਰਾਈਮ ਮਿਨਿਸਟਰ ਸਾਹਿਬ ਜਿਹੜੇ ਨੇ ਉਹ ਚੱਲੇ ਹੋਏ ਨੇ। ਇਸ ਕਰਕੇ ਇਹ ਚੋਣ ਆਮ ਚੋਣਾਂ ਨਾਲੋਂ ਬਹੁਤ ਜ਼ਿਆਦਾ ਅਹਿਮ ਚੋਣ ਹੈ, ਫੈਸਲਾਕੁਨ ਚੋਣ ਹੈਗੀ ਆ। ਔਰ ਦੂਸਰੇ ਪਾਸੇ ਬੀਜੇਪੀ ਕਹਿ ਰਹੀ ਆ, ਇੱਕ ਪਾਸੇ ਕਹੀ ਜਾਂਦੇ ਜਿੱਦਾਂ ਵਾਜਪਾਈ ਸਾਹਿਬ ਦੇ ਵੇਲੇ ਸੀਗਾ ਸ਼ਾਈਨਿੰਗ ਇੰਡੀਆ ਦਾ ਸਲੋਗਨ ਦਿੱਤਾ ਕਿ ਚਮਕ ਗਿਆ ਭਾਰਤ, ਚਮਕ ਗਿਆ ਭਾਰਤ ਦੋ ਹਜ਼ਾਰ ਚਾਰ ਦੇ ਵਿੱਚ, ਤੇ ਜਿੱਤੀ ਸੀਗੀ ਉਸ ਵੇਲੇ ਕਾਂਗਰਸ ਤੇ ਡਾਕਟਰ ਮਨਮੋਹਨ ਸਿੰਘ ਦਸ ਸਾਲ ਪ੍ਰਾਈਮ ਮਿਨਿਸਟਰ ਰਹੇ। ਆ ਜਿਹੜੀਆਂ ਗੱਲਾਂ ਕਰ ਰਹੇ ਨੇ ਨਾ, ਰੋਡ ਨੈਟਵਰਕ ਜਿਹੜਾ ਦਿੱਲੀ ਕਟੜਾ ਵਾ, ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ, ਜਿੰਨਾ ਵੱਡਾ ਹਾਈਵੇ ਇਸ ਵੇਲੇ ਇੰਡੀਆ 'ਚ ਬਣ ਰਿਹਾ, ਇਹ ਡਾਕਟਰ ਮਨਮੋਹਨ ਸਿੰਘ ਦੀ ਪਲੈਨਿੰਗ ਦਾ ਹਿੱਸਾ ਰਿਜ਼ਲਟ ਹੈ, ਇਹਨਾਂ ਦਾ ਨਹੀਂਗਾ। ਹੁਣ ਇਹ ਸਾਰਾ ਕੁਝ ਉਹਨਾਂ ਦਾ ਕਾਂਗਰਸ ਵੇਲੇ ਦਾ ਬਣਾਇਆ ਹੋਇਆ ਜਿਹੜਾ ਹੁਣ ਬਣ ਰਿਹਾ ਵਾ। ਔਰ ਇੱਕ ਉਦੋਂ ਕਿਹਾ ਜੀ ਇਹ ਸਾਡਾ ਸ਼ਾਈਨਿੰਗ ਇੰਡੀਆ, ਤੇ ਲੋਕਾਂ ਨੇ ਕਾਂਗਰਸ ਜਿਤਾਤੀ। ਹੁਣ ਕੀ ਕਹਿ ਰਹੇ ਨੇ? ਵਿਕਸਿਤ ਇੰਡੀਆ। ਆਖੇ ਦੋ ਹਜ਼ਾਰ ਸੰਤਾਲੀ ਤੱਕ ਅਸੀਂ ਇੰਡੀਆ ਨੂੰ ਸਾਰੇ ਵਿਸ਼ਵ ਦੀ ਸਭ ਤੋਂ ਵੱਡੀ, ਪਤਾ ਨਹੀਂ ਕਿੰਨੇ ਟ੍ਰਿਲੀਅਨ ਡਾਲਰਸ ਦੀ ਅਸੀਂ ਇਕਨੋਮੀ ਬਣਾ ਦਿਆਂਗੇ। ਇੱਕ ਪਾਸੇ ਇਹ ਕਹਿ ਰਹੇ ਨੇ ਕਿ ਵਿਕਸਿਤ ਭਾਰਤ ਆ, ਅ, ਹੋਰ ਪਤਾ ਨਹੀਂ ਕਿੰਨੇ ਨਾਮ ਰੱਖੇ ਨੇ, ਵੈਨਾਂ ਘੁਮਾਈ ਫਿਰਦੇ ਨੇ। ਦੂਜੇ ਪਾਸੇ ਲੋਕੋ, ਦੋਸਤੋ, ਭੈਣੋ ਤੇ ਭਰਾਓ, ਜੇ ਇਸ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਬਿਆਸੀ ਕਰੋੜ ਲੋਕ ਫ੍ਰੀ ਮੁਫਤ ਆਟਾ ਦਾਲ ਲੈਂਦੇ ਹੋਣ, ਉਹ ਵਿਕਸਿਤ ਕਿੱਥੋਂ ਹੋ ਸਕਦਾ, ਮੈਨੂੰ ਦੱਸੋ?